ਦੇਖੋ, ਬੜੀਆਂ ਗੱਲਾਂ ਹੋ ਗਈਆਂ ਕੱਲ੍ਹ ਦੇ ਵਿੱਚ, ਪਰ ਸਭ ਤੋਂ ਮੈਂ ਖੁਸ਼ੀ ਦੀ ਗੱਲ ਇਹ ਜ਼ਰੂਰ ਕਹਿਣਾ ਚਾਹੁੰਦਾ ਤੇ ਗਿੱਦੜਬਾਹੇ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜੋ ਸਾਡੇ ਭਰਾ ਵੜਿੰਗ ਸਾਹਿਬ ਨੇ ਗਿੱਦੜਬਾਹੇ ਦੇ ਲੋਕਾਂ ਤੋਂ ਇਹ ਕਹਿ ਕੇ ਅਪੀਲ ਕਰਕੇ ਮੰਗਿਆ ਸੀ ਵੀ ਮੈਨੂੰ ਭਾਈ ਲਾਂਗਰੀ ਨਾ ਰੱਖਣਾ ਪੈ ਜੇ, ਮੇਰੀ ਰੋਟੀ ਨਾ ਬੰਦ ਕਰਾ ਦਿਓ। ਮੇਰੀ ਘਰ ਵਾਲੀ ਤਾਂ ਸਵੇਰੇ 6 ਵਜੇ ਨਿਕਲ ਜਾਂਦੀ ਆ, ਰਾਤ ਨੂੰ 9 ਵਜੇ ਆਉਂਦੀ ਆ। ਤੇ ਮੈਂ ਧੰਨਵਾਦ ਕਰਦਾ ਗਿੱਦੜਬਾਹੇ ਦੇ ਸਾਰੇ ਹੀ ਲੋਕਾਂ ਨੂੰ ਵੀ ਤੁਸੀਂ ਰਾਜਾ ਵੜਿੰਗ ਸਾਹਿਬ ਦੀ ਇਹ ਗੱਲ ਮੰਨੀ ਤੇ ਉਹਨਾਂ ਦੀ ਰੋਟੀ ਪਾਣੀ, ਉਹਨਾਂ ਦੀ ਸੇਵਾ ਕੋਈ ਲਾਂਗਰੀ ਨਾ ਕਰ ਸਕੇ, ਉਹਨਾਂ ਦੀ ਧਰਮ ਪਤਨੀ ਕਰ ਸਕੇ, ਉਹ ਗੱਲ ਤੁਸੀਂ ਬਚਾਇਆ ਉਸ ਗੱਲ ਤੋਂ। ਤੇ ਇਸ ਗੱਲ ਦੀ ਬੜੀ ਖੁਸ਼ੀ ਆ ਵੀ ਤੁਸੀਂ ਇਹ ਗੱਲ ਵੜਿੰਗ ਸਾਹਿਬ ਦੀ ਸੁਣੀ ਤੇ ਉਹਨਾਂ ਦੀ ਧਰਮ ਪਤਨੀ ਜੋ ਉਹ ਚਾਹੁੰਦੇ ਸੀ ਕੰਮ ਵੀ ਕਰਨ, ਪਰ ਉਹ ਚਾਹੁੰਦੇ ਸੀ ਮੇਰੀ ਰੋਟੀ, ਕਿਉਂਕਿ ਰੋਟੀ ਸਭ ਨੂੰ ਪਿਆਰੀ ਹੁੰਦੀ ਹੈ, ਵੀ ਮੇਰੀ ਰੋਟੀ ਟੋਕਾ ਜਿਹੜਾ ਉਹ ਕਿਸੇ ਲਾਂਗਰੀ ਨੂੰ ਨਾ, ਕਿਸੇ ਮੈਨੂੰ ਆਪਣੇ ਨੌਕਰ ਨੂੰ ਨਾ ਬਣਾਉਣੀ ਪਵੇ, ਇਸ ਦਾ ਮੇਰਾ ਖਿਆਲ ਰੱਖਿਓ। ਉਹ ਗਿੱਦੜਬਾਹੇ ਵਾਲਿਆਂ ਦਾ ਇਸ ਕਰਕੇ ਮੈਂ ਕੱਲ੍ਹ ਭੁੱਲ ਗਿਆ ਸੀ ਧੰਨਵਾਦ ਕਰਨਾ। ਬਹੁਤ ਬਹੁਤ ਗਿੱਦੜ ਵਾਲਿਆਂ ਦਾ ਧੰਨਵਾਦ ਵੀ ਰਾਜਾ ਵੜਿੰਗ ਸਾਹਿਬ ਦਾ ਘਰ 'ਚ ਰੋਟੀ ਪਾਣੀ ਚੱਲਦਾ ਤੁਸੀਂ ਰੱਖਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਉਹ ਦੇਖੋ, ਉਹ ਤਾਂ ਬਹਾਨੇ ਨੇ, ਹੁਣ ਬਹਾਨੇ ਕੁਛ ਬਣਾਈ ਜਾਣ। ਇੱਕ ਬਾਜਵਾ ਸਾਹਿਬ ਵੀ ਕਹਿ ਰਹੇ ਆ, ਇਹਦਾ ਮਤਲਬ ਅਕਾਲੀ ਦਲ ਦੀ ਗੱਲ ਕਰ ਰਹੇ ਆ, ਇਹਦਾ ਮਤਲਬ ਇਹ ਦੂਜੀਆਂ ਪਾਰਟੀਆਂ ਦੇ ਸਿਰ ਤੇ ਵੋਟ ਕਟੂਏ ਜਾਂ ਜਿਹੜੇ ਵੋਟ ਕੱਟ ਦੇਣਗੇ ਉਸ ਚੀਜ਼ਾਂ ਤੇ ਖੇਡਦੇ ਆ ਕਾਂਗਰਸ ਪਾਰਟੀ ਵਾਲੇ। ਇਹੀ ਕਹਿ ਰਹੇ ਆ ਵੀ ਜੇ ਅਕਾਲੀ ਦਲ ਖੜਾ ਹੁੰਦਾ ਸੀ ਜਿੱਤ ਜਾਂਦੇ। ਇਹਦਾ ਮਤਲਬ ਜੇ ਨਕਲ ਵੱਜ ਜਾਂਦੀ, ਜੇ ਨਕਲ ਵੱਜ ਜਾਂਦੀ ਤਾਂ ਕਾਂਗਰਸ ਪਾਸ ਹੋ ਜਾਂਦੀ, ਜੇ ਨਕਲ ਨਹੀਂ ਵੱਜੀ ਪੇਪਰ ਦੇ ਵਿੱਚ ਤਾਂ ਇਹ ਫੇਲ ਹੋ ਗਏ। ਇਹਦਾ ਮਤਲਬ ਇਹਨਾਂ ਦਾ ਆਪਣਾ ਕੁਝ ਨਹੀਂ। ਇਹ ਦੋਨੋਂ ਐਲਓਪੀ ਨੇ ਇਹ ਗੱਲ ਮੰਨ ਲਈ ਜਿਹੜੇ ਪ੍ਰਤਾਪ ਬਾਜਵਾ ਜੀ ਨੇ, ਤੇ ਇਹਦੀ ਗੱਲ ਜਿਹੜੀ ਆ ਇਹ ਰਾਜਾ ਵੜਿੰਗ ਨੇ ਸਾਹਿਬ ਨੇ ਮੰਨ ਲਈ ਵੀ ਅਕਾਲੀ ਦਲ ਨਹੀਂ ਖੜਾ ਤਾਂ ਅਸੀਂ ਹਾਰ ਗਏ। ਇਹਦਾ ਮਤਲਬ ਇਹ ਆ ਵੀ ਇਹ ਦੂਜਿਆਂ ਦੇ ਸਿਰ ਤੇ ਖੇਡਣ ਵਾਲੇ ਨੇ, ਆਪ ਇਹਨਾਂ ਦੇ ਪੱਲੇ ਨਹੀਂ, ਇਹ ਸਿਰਫ ਨਕਲ ਮਾਰ ਕੇ ਪਾਸ ਹੋਣ ਵਾਲੇ ਆ। ਇਸ ਵਾਰ ਨਕਲ ਨਹੀਂ ਵੱਜੀ ਤੇ ਇਸ ਕਰਕੇ ਫੇਲ ਹੋ ਗਏ। ਤੇ ਇਹ ਗੱਲ ਆਪ ਕੱਲ੍ਹ ਪ੍ਰੈਸ ਕਾਨਫਰੰਸ ਕਰਕੇ ਦੋਨਾਂ ਨੇ ਮੰਨੀ ਆ ਬਈ ਅਕਾਲੀ ਦਲ ਦਾ ਤੁਹਾਡੇ ਨਾਲ ਕੀ ਲੈਣਾ ਦੇਣਾ ਬਈ। ਅਕਾਲੀ ਦਲ ਦੀ ਵੋਟ ਜੇ ਉਹ ਲੜਦੇ ਤੇ ਉਹ ਵੋਟ ਇਹ ਕਿਹਨੇ ਫੈਸਲਾ ਕੀਤਾ ਵੀ ਅਕਾਲੀ ਦਲ ਦੀ ਵੋਟ ਆ ਜਿਹੜੀ ਉਹ ਆਮ ਆਦਮੀ ਨੂੰ ਜਾਂ ਬੀਜੇਪੀ ਨੂੰ ਜਾਣੀ ਸੀ ਜਾਂ ਕਿਸੇ ਹੋਰ ਨੂੰ ਜਾਣੀ ਸੀ? ਜੇ ਅਕਾਲੀ ਦਲ ਖੜਦਾ ਤੁਹਾਨੂੰ ਕਿਉਂ ਨਹੀਂ ਜਾ ਸਕਦੀ ਸੀ ਉਹ ਵੋਟ ਬਈ? ਕਿਉਂਕਿ ਆਪਾਂ ਨਲਾਇਕ ਆ, ਆਪਾਂ ਹਮੇਸ਼ਾ ਦੂਜੇ ਨੂੰ, ਇਹ ਕਾਂਗਰਸ ਤਾਂ ਰਹੀ ਹੈ ਵੰਡੋ, ਪਾੜੋ ਤੇ ਰਾਜ ਕਰੋ, ਉਹ ਕੰਮ ਵਿੱਚ ਫੇਲ ਹੋ ਗਏ। ਇਸ ਕਰਕੇ ਦੋਨੋਂ ਪ੍ਰਧਾਨ ਸਾਹਿਬ ਵੀ ਮੰਨੇ, ਐਲਓਪੀ ਮੰਨੇ ਵੀ ਨਕਲ ਨਹੀਂ ਵੱਜੀ, ਅਕਾਲੀ ਦਲ ਨਹੀਂ ਖੜਾ ਹੋ ਗਿਆ, ਅਸੀਂ ਹਾਰ ਗਏ। ਇਸ ਗੱਲ ਦੀ ਤੁਸੀਂ ਇਹਨਾਂ ਦੇ ਹਾਲਾਤ ਦੇਖੋ, ਇਹ ਨਾ ਆਪਣੇ ਕੰਮਾਂ ਤੇ ਜਿੱਤੇ, ਇਹਦਾ ਮਤਲਬ ਨਾ ਇਹ ਵੋਟ ਮੰਗਦੇ ਆ, ਨਾ ਇਹ ਆਪਣੇ ਕੈਂਡੀਡੇਟਾਂ ਦੇ ਚਿਹਰਿਆਂ ਤੇ ਵੋਟ ਮੰਗਦੇ ਆ। ਤੇ ਦੂਜੀ ਤੀਜੀ ਗੱਲ, ਇਹ ਸਿਰਫ ਆਪਣੇ ਪਰਿਵਾਰ ਦੇ ਆ, ਤੇ ਜਿਹੜਾ ਬੰਦਾ ਪਰਿਵਾਰ ਦਾ ਹੋਊਗਾ, ਆਪਣੇ ਘਰ ਤੋਂ ਬਾਹਰ ਸੋਚੂ ਨਹੀਂ, ਉਹ ਵੋਟਰ ਵੀ ਕਿਉਂ ਸੋਚੂ ਵੀ? ਵੋਟਰ ਨੇ ਵੀ ਐਨ ਬੰਦ ਕਰਕੇ, ਪੈਕ ਕਰਕੇ ਇਹ ਜਿਹੜੇ ਆ ਇਹਨਾਂ ਦੀ ਛੁੱਟੀ ਕਰਤੀ। ਮੈਂ ਤਾਂ ਉਡੀਕਦਾ ਸੀ ਵੀ ਅਸਤੀਫੇ ਕੱਲ ਤੱਕ ਆ ਜਾਣੇ ਚਾਹੀਦੇ ਆ, ਬਹਾਨੇ ਨਾ ਲਾਓ, ਅਸਤੀਫੇ ਦਿਓ।
क्या लगता है कि punjab के अंदर जिस तरीके से कांग्रेस 4 सीटों पर उपचुनाव हुए, क्या परिवारवाद की राजनीति को नकारा है जनता ने?
ਦੇਖੋ, ਇਹਨਾਂ ਦੀਆਂ ਹੀ ਸੀਟਾਂ ਸੀਗੀਆਂ, ਬਿਲਕੁਲ ਰਿਜੈਕਟ ਕੀਤਾ, ਇਹੀ ਉੱਥੇ ਜਿੱਤੇ ਸੀ। ਪਹਿਲਾਂ ਇਹ ਆਪ ਸੀ, ਹੁਣ ਇਹਨਾਂ ਨੇ ਆਪਣੇ ਘਰ ਵਾਲੀਆਂ ਖੜੀਆਂ ਕਰ ਲੀਆਂ ਸੀ, ਤੇ ਲੋਕਾਂ ਨੇ ਰਿਜੈਕਟ ਕਰਨਾ ਹੀ ਸੀ ਬਈ। ਦੇਖੋ, ਇੱਕ ਤਾਂ ਫਿਰ ਇਹਨਾਂ ਦੀ, ਫਿਰ ਮੈਂ ਤੁਹਾਨੂੰ ਕਹਿਣਾ, ਜਦੋਂ ਇਹ ਲੋਕਾਂ ਨੂੰ ਅਪੀਲ ਹੀ ਕਰ ਰਹੇ ਸੀ ਵੀ ਸਾਡੀ ਰੋਟੀ ਬਚ ਜੇ, ਰੋਟੀ ਪੱਕਣ ਸਾਡੀ ਘਰੇ ਰਹਿ ਜੇ, ਤੇ ਲੋਕਾਂ ਨੇ ਤਾਂ ਖਾਹਿਸ਼ ਪੂਰੀ ਕਰਤੀ ਵੜਿੰਗ ਸਾਹਿਬ ਦੀ, ਸੁੱਖੀ ਰੰਧਾਵਾ ਸਾਹਿਬ ਦੀ, ਬਗਲੋਲ ਸਾਹਿਬ ਦੀ। ਤੇ ਇਸ ਕਰਕੇ ਉਹ ਦੂਜੀ ਗੱਲ ਇਹ ਆ ਵੀ ਜਿਹੜਾ ਬੰਦਾ ਮਤਲਬ ਇੱਕ ਗੁੰਡੇ ਦਾ ਨਾਂ ਲੈ ਕੇ ਸਾਰੀ ਇਲੈਕਸ਼ਨ ਜੱਗੂ ਭਗਵਾਨਪੁਰੀਆ, ਜੱਗੂ ਭਗਵਾਨਪੁਰੀਆ ਨਾਂ ਕਰੇ, ਵੋਟ ਮੰਗੇ ਨਾ, ਤੇ ਫਿਰ ਉਹਨਾਂ ਦੀ ਤਾਂ ਹਾਲਾਤ ਪਤਲੇ ਸੀਗੇ, ਦਿਖਦੇ ਹੀ ਸੀਗੇ, ਉਹ ਹਾਲਾਤ ਉਹਨਾਂ ਦੇ ਹੋਏ।